ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਭੈਣ ਭਰਾਵਾਂ ਨੂੰ ਜੋ ਮੇਰੇ ਨਾਲ ਜੁੜੇ ਆ। ਤੇ ਤੁਹਾਨੂੰ ਪਤਾ ਹੈ ਵੀ ਅੱਜ ਫਿਰ ਤੋਂ ਤੁਹਾਡੇ ਰੂਬਰੂ ਕਰ ਰਿਹਾ ਆਪਣੇ ਵੀਰ ਜੱਗੇ ਨੂੰ। ਅੱਜ ਮੇਰੇ ਵੀਰ ਨੂੰ 8 ਸਾਲ ਨਸ਼ਾ ਛੱਡੇ ਨੂੰ ਪੂਰੇ ਹੋ ਗਏ ਆ ਤੇ ਅਸੀਂ ਹਰ ਸਾਲ ਦੀ ਤਰ੍ਹਾਂ ਵੀਰ ਅੱਜ ਪ੍ਰਮਾਤਮਾ ਦੀ ਕਿਰਪਾ ਬਹੁਤ ਸੋਹਣੀ ਆਪਣੀ ਜ਼ਿੰਦਗੀ ਜੀਣ ਤੇ ਆਪਣਾ ਕਾਰੋਬਾਰ ਕਰਨ ਡਿਆ। ਤੇ ਜਿਵੇਂ ਹਰ ਸਾਲ ਕੇਕ ਕੱਟਣ ਆਉਂਦਾ, ਐਤਕੀਂ ਫਿਰ ਕੇਕ ਕੱਟਣ ਆਇਆ ਸਾਡੇ ਨਾਲ। ਤੇ ਮੈਂ ਕਿਹਾ ਵੀ ਉਹਨਾਂ ਵੀਰਾਂ ਨੂੰ ਵੀ ਇਹ ਗੱਲ ਦਾ ਮੈਸੇਜ ਜ਼ਰੂਰ ਜਾਣਾ ਚਾਹੀਦਾ ਹੈ ਵੀ ਜਿਹੜੇ ਮੇਰੇ ਵੀਰ ਅੱਜ ਨਸ਼ੇ ਨਾਲ ਆਪਣੀ ਜ਼ਿੰਦਗੀ ਨੂੰ ਬਰਬਾਦ ਕਰਕੇ ਚੱਲਣ ਡਏ ਆ ਤੇ ਇਹ ਸੋਚਦੇ ਆ ਵੀ ਯਾਰ ਸਾਡੀ ਜ਼ਿੰਦਗੀ 'ਚ ਵੀ ਨਸ਼ਾ ਖਤਮ ਹੋ ਜਾਊਗਾ। ਤੇ ਜਿਹਨੂੰ 8 ਸਾਲ ਹੋ ਗਏ ਨਸ਼ਾ ਛੱਡੇ ਨੂੰ, ਉਹ ਉਸ ਬੰਦੇ ਨੂੰ ਦੱਸ ਸਕਦਾ ਹੈ ਜਿਹੜਾ ਅੱਜ ਬੰਦਾ ਕਹਿੰਦਾ ਵੀ ਮੈਂ ਨਸ਼ਾ ਨਹੀਂ ਛੱਡ ਸਕਦਾ, ਮੇਰੀ ਜ਼ਿੰਦਗੀ 'ਚ ਤੇ ਨਸ਼ਾ ਛੁੱਟਣਾ ਹੀ ਨਹੀਂ। ਤੇ ਕਈ ਮਾਂ ਪਿਓ ਇਹੋ ਜਿਹੇ ਆ ਜਿਹੜੇ ਇਹ ਸੋਚ ਕੇ ਬਹਿ ਗਏ ਆ ਵੀ ਜਿਹਨੂੰ ਚਿੱਟਾ ਲੱਗ ਜਾਂਦਾ ਉਹ ਤੇ ਮਰਦਾ ਹੀ ਆ, ਉਹ ਛੱਡ ਨਹੀਂ ਸਕਦਾ। ਤੇ ਉਹਨਾਂ ਵੀਰਾਂ ਲਈ ਅੱਜ ਇਹ ਮਿਸਾਲ ਵੀ ਆ ਤੇ ਇੱਕ ਉਹ ਯੋਧਾ ਏ ਜਿਹੜਾ ਅੱਜ ਨਸ਼ੇ ਨੂੰ ਛੱਡ ਕੇ ਤੇ ਨਸ਼ੇ ਦੀ ਜਿਹੜੀ ਜੰਗ ਆ ਉਹਨੂੰ ਜਿੱਤ ਲਿਆ ਏ। ਤੇ ਅੱਜ ਮੇਰਾ ਵੀਰ ਜੱਗਾ ਕੁਝ ਸ਼ਬਦ ਆਪਣੇ ਉਹਨਾਂ ਵੀਰਾਂ ਲਈ ਜਿਹੜੇ ਵੀਰ ਅੱਜ ਨਸ਼ੇ ਨਾਲ ਪੀੜਤ ਆ ਤੇ ਉਹਨਾਂ ਮਾਂ ਪਿਓ ਲਈ ਜਿਹੜੇ ਇਹ ਸੋਚਦੇ ਆ ਵੀ ਬੱਚਾ ਨਸ਼ਾ ਛੱਡ ਨਹੀਂ ਸਕਦਾ। ਤੇ ਆਪਾਂ ਵੀਰ ਦੀ 2 ਮਿੰਟ ਗੱਲਬਾਤ ਸੁਣੀਏ ਵੀ ਉਹਦੇ ਮਨ ਦੇ ਤੇ ਸੈਂਟਰ ਪ੍ਰਤੀ ਉਹਦੇ ਕੀ ਵਿਚਾਰ ਆ ਜਾਂ ਕੀ ਉਹਦੀ ਸੋਚ ਆ ਵੀ ਬੰਦਾ ਵਾਕਈ ਬਚਦਾ ਏ ਸੈਂਟਰ ਨਾਲ ਜੁੜ ਕੇ ਜਾਂ ਨਹੀਂ ਬਚਦਾ। ਆਓ ਵੀਰ ਨਾਲ ਗੱਲਬਾਤ ਕਰਦੇ ਹਾਂ। ਆਓ ਜੀ ਜੱਗਾ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਉੱਚੀ ਬੋਲੋ।
ਮੇਰਾ ਪਿੰਡ ਸੁਲਤਾਨ, ਮੇਰਾ ਨਾਮ ਜਗਸ਼ਰਨ ਜੱਗਾ। ਤੇ ਮੈਂ ਅੱਜ ਤੋਂ 8 ਸਾਲ ਪਹਿਲਾਂ ਸੈਂਟਰ 'ਚ ਆਇਆ ਹਾਂ। ਹੁਣ ਪਹਿਲੋਂ ਮੈਂ 4 ਸਾਲ ਸੈਂਟਰ ਲਾਏ ਆ, ਫਿਰ ਮੈਂ ਆਪਣੇ ਘਰ ਚਲ ਗਿਆ, ਵਿਆਹ ਕਰਾਇਆ, ਗ੍ਰਸਤੀ ਹੈ, ਮੇਰੇ ਬੱਚੇ ਵੀ ਆ। ਹੁਣ ਬੰਦਾ ਨਸ਼ਾ ਛੱਡ ਸਕਦਾ ਵਾ, ਬੰਦਾ ਸੋਚਦਾ ਵਾ ਕਿ ਨਹੀਂ ਛੱਡਿਆ ਜਾਂਦਾ, ਪਰ ਸੈਂਟਰ ਨਾਲ ਜੁੜ ਕੇ ਛੱਡਿਆ ਜਾ ਸਕਦਾ। ਕੁਝ ਸਮਾਂ ਲਾ ਕੇ, ਜਿਹਦਾ ਤੇ ਕਾਰੋਬਾਰ ਹੈਗਾ ਉਹ ਬਾਅਦ 'ਚ ਕਾਰੋਬਾਰ 'ਚ ਧਿਆਨ ਦੇਵੇ, ਜਿਹਦਾ ਨਹੀਂ ਹੈਗਾ ਉਹਨੇ ਤੇ ਵੀ ਨਸ਼ਾ ਕਰਨਾ ਹੀ ਕਰਨਾ। ਬਾਕੀ ਗੱਲ ਦੂਜਾ ਸੈਂਟਰ ਤੇ ਡਿਪੈਂਡ ਆ, ਬੰਦੇ ਦੇ ਆਪਣੇ ਤੇ ਵੀ ਡਿਪੈਂਡ ਹੈ ਕਿੱਦਾਂ ਰਹਿਣਾ ਵਾ, ਕਿੱਦਾਂ ਸਹਿਣਾ ਵਾ, ਕਿ ਬੰਦੇ ਨੇ ਕੁਝ ਸਿੱਖਣਾ ਵਾ ਕਿ ਨਹੀਂ ਸਿੱਖਣਾ। ਸੈਂਟਰ ਤੇ ਖੁੱਲ੍ਹੇ ਹੀ ਆ, ਜੇ ਨਸ਼ਾ ਕਰੋਗੇ ਤੇ ਫੇਰ ਆ ਜਾਓਗੇ, ਤੇ ਛੱਡ ਦੋਗੇ ਤੇ ਫੇਰ ਤੇ ਸੈਂਟਰ ਦੇ ਨਾਲ ਪਿਆਰ ਰਹੂਗਾ ਤੇ ਬੰਦਾ ਨਸ਼ਾ ਛੱਡ ਕੇ ਛੱਡ ਸਕਦਾ।
ਇਹ ਗੱਲ ਸੱਚ ਆ ਵੀਰੋ। ਪਤਾ ਕੀ ਆ, ਮੈਂ ਹਮੇਸ਼ਾ ਹੀ ਸਾਰੇ ਵੀਰਾਂ ਨੂੰ ਇੱਕ ਬੇਨਤੀ ਕਰਦਾ ਹੁੰਦਾ ਕਿ ਜਦੋਂ ਵੀ ਚਾਹੇ ਆਪੇ ਆਉਂਦੇ ਜੇ ਜਾਂ ਘਰ ਦੇ ਪਹੁੰਚਾਉਂਦੇ ਆ ਤੁਹਾਨੂੰ ਸੈਂਟਰ, ਪਰ ਸਮੇਂ ਤੋਂ ਬਿਨਾਂ ਨਾ ਕੋਈ ਬਚ ਸਕਦਾ ਜੇ। ਜੇ ਤੁਸੀਂ ਵਾਕਈ ਬਚਣਾ ਚਾਹੁੰਦੇ ਜੇ ਤੇ ਸੈਂਟਰ ਨੂੰ ਸਮਾਂ ਜ਼ਰੂਰ ਦਿਓ। ਸੈਂਟਰ ਦੇ ਨਾਲ ਜਿਹੜੇ ਵੀ ਤੁਹਾਡੇ MD ਆ, ਪਹਿਲਾਂ ਉਹਦਾ ਵੇਖੋ ਵੀ ਉਹਦਾ ਵਿਵਹਾਰ ਕਿੱਦਾਂ ਦਾ ਏ। ਚਾਹੇ ਮੈਂ ਆ, ਚਾਹੇ ਕੋਈ ਵੀ ਇਨਸਾਨ ਆ, ਵੀ ਤੁਹਾਡੇ ਨਾਲ ਭਰਾਵਾਂ ਵਾਂਗੂ ਜੇ ਕੋਈ ਤੁਹਾਡਾ ਸਾਥ ਦੇਣ ਡਿਆ ਨਾ, ਤੇ ਉਹਦਾ ਸਾਥ ਲੈ ਕੇ ਤੇ ਆਪਣੀਆਂ ਜ਼ਿੰਦਗੀਆਂ ਜ਼ਰੂਰ ਬਚਾਇਆ ਕਰੋ। ਇਹ ਨਾ ਸੋਚਿਆ ਕਰੋ ਯਾਰ ਸੈਂਟਰ ਆ ਗਏ ਆ, ਘਰਦਿਆਂ ਨੇ ਚੁਕਾਤਾ ਜਾਂ ਆਪੇ ਚਲ ਗਏ ਆ, ਮਹੀਨਾ ਲਾ ਲਈਏ, ਦੋ ਲਾ ਲਈਏ, ਛੇ ਲਾ ਲਈਏ।
ਜਿੰਨਾ ਟਾਈਮ ਵੀ ਲੱਗੇ ਪਰ ਦਿਲੋਂ ਲੱਗੇ, ਆਪਣੀ ਸੋਚ ਨਾਲ ਲੱਗੇ ਤੇ ਕੋਈ ਦੁਨੀਆ ਦੀ ਤਾਕਤ ਨਹੀਂ ਆ ਵੀ ਅਸੀਂ ਅਮਲੀ ਕਹਿ ਕੇ ਨਹੀਂ ਮਰਦੇ। ਮੌਤ ਹਰ ਕਿਸੇ ਨੂੰ ਆਉਣੀ ਆ, ਪਰ ਅਮਲੀ ਕਹਾ ਕੇ ਨਾ ਮਰੀਏ। ਆਪਾਂ ਵੀ ਨਸ਼ਾ ਛੱਡ ਸਕਦੇ ਆ, ਆਪਣੀ ਵੀ ਜ਼ਿੰਦਗੀ ਸੋਹਣੀ ਹੋ ਸਕਦੀ ਆ ਜੇ ਆਪਾਂ ਇਹ ਪ੍ਰਣ ਕਰ ਲਈਏ ਵੀ ਇੱਕ ਦਿਨ ਇਹ ਸੋਚਣਾ ਪੈਣਾ ਹੈ ਵੀ ਨਸ਼ੇ ਨਾਲ ਮਰਨਾ ਹੈ ਜਾਂ ਬਿਨਾਂ ਨਸ਼ੇ ਤੋਂ ਮਰਨਾ ਹੈ। ਬਸ ਇੰਨੀ ਕੁ ਸੋਚ ਆ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ। ਸਾਰਿਆਂ ਨੂੰ ਸਾਡੀ ਪਿਆਰ ਭਰੀ ਸਤਿ ਸ਼੍ਰੀ ਅਕਾਲ।